ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ 'ਚ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਇਸ ਵੇਲੇ ਗਰਾਊਂਡ ਜ਼ੀਰੋ ਦੀ ਰਿਪੋਰਟ ਆਪਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੀਐਸਐਫ ਦੀ ਚੌਂਕੀ ਤੇ ਮੌਜੂਦ ਹੈ, ਜਿਹੜੀ ਬਿਲਕੁਲ ਰਾਵੀ ਦਰਿਆ ਦੇ ਉੱਤੇ ਸਥਿਤ ਹੈ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਜ਼ੀਰੋ ਲਾਈਨ ਭਾਰਤ ਪਾਕ ਸਰਹੱਦ ਹੈ, ਸਾਡੀਆਂ ਤਾਰਾਂ ਨੇ, ਔਰ ਦੂਸਰੇ ਪਾਸੇ ਤਾਰਾਂ ਤੋਂ ਜਿਹੜਾ ਪਾਕਿਸਤਾਨ ਵਾਲੀ ਜਗ੍ਹਾ ਆ। ਗੱਲ ਕਰਦੇ ਹਾਂ, ਇਸ ਵੇਲੇ ਸਾਡੇ ਨਾਲ MLA ਕੁਲਦੀਪ ਸਿੰਘ ਧਾਲੀਵਾਲ ਮੌਜੂਦ ਹੈ। ਸਰ, ਕਿੱਦਾਂ ਦੇ ਮਾਹੌਲ ਹੈ ਇਸ ਵੇਲੇ ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮਾਹੌਲਾਂ ਨੂੰ ਦੇਖ ਕੇ?
ਇਸ ਵੇਲੇ ਆਪਾਂ ਭੈਣੀ ਚੌਂਕੀ ਬਿਲਕੁਲ ਐਂਡ ਦੇ ਉੱਤੇ ਆ। ਆਪਾਂ ਜਿੱਥੇ ਖੜੇ ਆ, ਆਹ ਕੰਡਿਆਂ ਵਾਲੀ ਤਾਰ ਆ, ਉਹ ਸਾਹਮਣੇ ਪਾਕਿਸਤਾਨ ਦੀ ਉਹ ਚੌਂਕੀ ਹੈ। ਆ ਜਿੰਨੇ ਅੱਗੇ ਰੋਕਿਆ ਤੋੜ ਮੀਲਾਂ ਦੇ ਮੀਲ ਸਾਰਾ ਪਾਕਿਸਤਾਨ, ਪੰਜਾਬ ਜਿਹੜਾ ਉੱਥੇ ਵੀ ਪਾਣੀ ਚਲ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਬੱਲ ਗੁਰੂ ਨਾਨਕ ਸਾਹਿਬ ਸਾਡੀ ਪਹਿਲੀ ਪਾਤਸ਼ਾਹੀ, ਸਾਡੇ ਪਿਤਾ ਨਨਕਾਣਾ ਸਾਹਿਬ ਸਾਹਮਣੇ ਆ, ਇੱਧਰ ਬਾਬਾ ਜੀ ਦਾ ਘਰ, ਇੱਧਰ ਕਰਤਾਰਪੁਰ ਸਾਹਿਬ ਹੈ ਸਾਹਮਣੇ। ਮੇਰੀ ਸਭ ਤੋਂ ਪਹਿਲਾਂ ਤੇ ਗੁਰੂ ਨਾਨਕ ਸਾਹਿਬ ਦੇ ਅਗਾੜੀ ਅਪੀਲ ਹੈ, ਬੇਨਤੀ ਹੈ ਕਿ ਗੁਰੂ ਨਾਨਕ ਸਾਹਿਬ ਤੇਰੇ ਬੱਚੇ ਆ, ਦੋਨਾਂ ਪੰਜਾਬਾਂ ਦੇ ਉੱਤੇ ਬੜੀ ਭੀੜ ਆ ਗਈ ਆ, ਇਹ ਸਭ ਤੇਰੇ ਆ, ਤੇਰੇ ਬੱਚੇ ਆ, ਤੂੰ ਕੁੱਲ ਦਾ ਪਿਤਾ ਆ, ਤੂੰ ਕਿਰਪਾ ਕਰ। ਬੇਵਸ ਹੋ ਗਏ ਆ, ਬਹੁਤ ਮਿਹਨਤਾਂ ਕੀਤੀਆਂ, ਪਰ ਜਿੰਨਾ ਚਿਰ ਤੱਕ ਤੇਰੀ ਕਿਰਪਾ ਨਾ ਹੋਈ ਓਨਾ ਚਿਰ ਤੱਕ ਜਿਹੜੇ ਪਾਣੀ ਤੋਂ ਸਾਡਾ ਛੁਟਕਾਰਾ ਨਹੀਂ ਹੋਣਾ। ਤੇਰੇ ਅੱਗੇ ਬੇਨਤੀ ਹੈ ਕਿ ਦੋਵਾਂ ਪੰਜਾਬਾਂ ਦੇ ਕਿਸਾਨਾਂ, ਮਜ਼ਦੂਰਾਂ, ਗਰੀਬਾਂ ਤੇ ਮਿਹਰ ਭਰਿਆ ਹੱਥ ਰੱਖ। ਦੋਵਾਂ ਦੀ ਫਸਲਾਂ ਦੇ ਮੀਲਾਂ ਦੇ ਮੀਲ ਝੋਨਾ ਖਰਾਬ ਹੋ ਗਿਆ, ਉਧਰ ਦੇ ਪਾਕਿਸਤਾਨ ਚ ਵੀ ਤੇ ਆਪਣੇ ਪੰਜਾਬ ਚ ਵੀ, ਉਧਰ ਦੇ ਪੰਜਾਬ, ਦੋਵੇਂ ਪੰਜਾਬ ਬਰਬਾਦ ਹੋਣ ਦੇ ਕੰਢੇ ਤੇ ਆ ਗਏ। ਸਰ
ਧਾਲੀਵਾਲ ਸਾਹਿਬ, ਦੇਖ ਰਹੇ ਹਾਂ ਆਪਾਂ, ਦੇਖੋ ਕਿ ਆਪਣਾ ਅਜੇ ਫਿਰ ਵੀ ਬਚਾਅ ਆ ਤੁਸੀਂ ਬੰਨ ਕਰਕੇ, ਉਧਰ ਦੂਰ ਦੂਰ ਤੱਕ ਪਾਕਿਸਤਾਨ 'ਚ ਪਾਣੀ ਹੀ ਪਾਣੀ, ਜਿੱਥੋਂ ਤੱਕ ਨਜ਼ਰ ਜਾਂਦੀ ਹੈ ਪਾਣੀ ਦਿਖਾਈ ਦੇ ਰਿਹਾ।
ਮੈਂ ਤੁਹਾਨੂੰ ਦੱਸ ਰਿਹਾ ਵੀ ਦੇਖੋ ਕਿੱਥੇ ਪਾਣੀ ਪਾਣੀ ਦਿਸ ਰਿਹਾ ਪਾਕਿਸਤਾਨ ਦੇ ਵਿੱਚ।
ਉਧਰ ਦੀ ਤੁਸੀਂ ਵੀ ਰੁੜ ਗਈ, ਸਭ ਕੁਝ ਰੁੜ ਗਿਆ ਔਰ ਪਹਿਲੀ ਵਾਰ ਇੱਥੇ ਪਾਣੀ ਆਇਆ। ਮੈਂ ਤਾਂ ਹੀ ਬਾਬੇ ਨਾਨਕ ਦੇ ਚਰਨਾਂ 'ਚ ਅਰਦਾਸ ਕਰ ਰਿਹਾ ਕਿ ਬਾਬਾ ਨਾਨਕ ਹੀ ਸਾਡੀ ਬਾਂਹ ਫੜ ਸਕਦਾ, ਉਹੀ ਸਾਨੂੰ ਬਲ ਦੇ ਸਕਦਾ, ਉਹੀ ਸਾਡੇ ਤੇ ਕਿਰਪਾ ਕਰ ਸਕਦਾ, ਉਹੀ ਕਿਰਪਾ ਕਰੂਗਾ। ਉਹਦੀ ਕਿਰਪਾ ਹੋਈ ਤਾਂ ਸਾਡਾ ਸਭ ਕੁਝ ਠੀਕ ਹੋਣਾ। ਦੋਵੇਂ ਪੰਜਾਬ ਠੀਕ ਹੋਣੇ ਚਾਹੀਦੇ ਆ, ਦੋਵੇਂ ਪੰਜਾਬ, ਦੋਵੇਂ ਦੇਸ਼ ਬਾਬੇ ਨਾਨਕ ਦੇ ਆ। ਇਸ ਕਰਕੇ ਬਾਬੇ ਨਾਨਕ ਦੇ ਅੱਗੇ ਅਰਦਾਸ ਕਰਨ ਆਇਆ। ਅਖੀਰ ਦੇ ਵਿੱਚ ਆ, ਅੱਗੇ ਪਾਕਿਸਤਾਨ ਸਾਡੇ ਪੰਜਾਬੀ ਵਿਚਾਰੇ ਉਹ ਜਦ ਕੋਈ ਫਸਲ ਨਜ਼ਰ ਨਹੀਂ ਆ ਰਹੀ, ਸਭ ਪਾਸੇ ਪਾਣੀ ਪਾਣੀ ਹੋ ਗਿਆ।
ਮੈਂ ਸਭ ਦੇਖ ਰਹੇ ਆਪਾਂ ਕਿ ਅ, ਸਾਹਮਣੇ ਤੁਸੀਂ ਦੇਖੋ ਬੀਐਸਐਫ ਆਪਣੇ ਜਵਾਨ ਅਜੇ ਵੀ ਡਟੇ। ਜੇਕਰ ਉਹਨਾਂ ਦੀ ਚੌਂਕੀ ਦੀ ਗੱਲ ਕਰੀਏ ਤੇ ਉੱਥੇ ਕੋਈ ਦਿਖਾਈ ਨਹੀਂ ਦੇ ਰਿਹਾ।
ਕੋਈ ਨਹੀਂ ਦਿਖਾਈ ਦੇ ਰਿਹਾ ਕਿਉਂਕਿ ਉੱਥੇ ਤੁਸੀਂ ਬੰਨੀ, ਉਹ ਡਰਦੇ ਪਿੱਛੇ ਚੱਲ ਗਏ ਵਿਚਾਰੇ, ਕਿਉਂਕਿ ਉਹ ਉੱਥੇ ਕੋਈ ਉਹਨਾਂ ਦੀ ਸੇਫਟੀ ਨਹੀਂ ਹੈ। ਆਪਣੇ ਜਵਾਨ ਤੇ ਦੇਖੋ ਇੱਥੇ ਵੀ ਖੜੇ ਆ, ਉੱਥੇ ਵੀ ਖੜੇ ਆ, ਹਰ ਚੌਂਕੀ ਤੇ ਖੜੇ ਆ ਵਿਚਾਰੇ ਆਪਣੇ ਬੀਐਸਐਫ ਵਾਲੇ, ਪਰ ਉੱਧਰ ਵਿਚਾਰਿਆਂ ਦਾ ਹੈ ਨਹੀਂ ਇੰਨਾ। ਸੋ ਆਪਾਂ ਅਰਦਾਸ ਕਰ ਸਕਦੇ ਹਾਂ, ਸਭ ਨੂੰ ਮਿਲ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਗੁਰੂ ਨਾਨਕ ਸਾਹਿਬ ਸਾਰੇ ਦੋਵਾਂ ਪੰਜਾਬਾਂ ਦੇ ਉੱਤੇ ਕਿਰਪਾ
ਹਲਕੇ ਦੇ ਕੀ ਇਸ ਵੇਲੇ ਹਾਲਾਤ, ਮੌਜੂਦਾ ਹਾਲਾਤਾਂ ਦੀ ਗੱਲ, ਟੋਟਲ ਕਿੰਨੇ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ ਔਰ ਹੁਣ ਤੱਕ ਜਿਹੜਾ ਹੈ ਕੀ ਪ੍ਰਬੰਧ ਨੇ?
ਦੇ। ਹਾਲਾਤ ਕਰੀਬ ਚਾਲੀ ਪਰਿਵਾਰ, ਚਾਲੀ ਪਿੰਡ ਜਿਹੜੇ ਪ੍ਰਭਾਵਿਤ ਹੋ ਗਏ ਆ। ਪ੍ਰਬੰਧ ਕੀਤੇ ਆ ਸਾਰੇ ਹੀ। ਪਿੱਛੋਂ ਪਾਣੀ ਅਜੇ ਬਹੁਤ ਆ ਰਿਹਾ, ਪਾਣੀ ਹੋਰ ਪਿੰਡਾਂ 'ਚ ਵੀ ਸ਼ਾਮ ਤੱਕ ਜਾ ਸਕਦਾ। ਇੱਕ ਤਾਂ ਸਭ ਪਿੰਡਾਂ ਵਾਲਿਆਂ ਨੂੰ ਬੇਨਤੀ ਆ ਕਿ ਸੇਫ ਜਗ੍ਹਾ ਤੇ ਵਾਪਸ ਆ ਜਾਓ, ਅਸੀਂ ਪ੍ਰਬੰਧ ਕੀਤੇ ਆ, ਸਾਰੇ ਵਾਪਸ ਆਓ। ਬੇੜੀਆਂ ਲਾਈਆਂ ਬਹੁਤ, ਜ਼ਿਆਦਾਤਰ ਪ੍ਰੋਬਲਮ ਜਿਹੜੀ ਰਮਦਾਸ ਏਰੀਆ ਦੇ ਵਿੱਚ ਹੈ, ਇੱਧਰ ਤੇ ਹੈ ਨਹੀਂ ਕੋਈ, ਆਪਣੇ ਸਭ ਸਿੰਘ ਨਿਕਲ ਆਏ ਬਾਹਰ ਤੇ ਉੱਥੇ ਆ। ਉੱਥੇ ਸਭ ਨੂੰ ਬੇਨਤੀ ਆ ਕਿ ਜਾਂ ਸੁਰੱਖਿਅਤ ਜਗ੍ਹਾ ਤੇ ਆ ਜਾਓ। ਸਮਝ ਗਏ ਗੱਲ? ਅਸੀਂ ਹਰ ਹੈਲਪ ਕਰਾਂਗੇ। ਮੁੱਖ ਮੰਤਰੀ ਸਾਹਿਬ ਨੇ ਬਹੁਤ ਸਖਤ ਹਦਾਇਤਾਂ ਕੀਤੀਆਂ, ਸਾਰੇ ਅਫਸਰ ਵੀ ਉੱਥੇ ਲੱਗੇ, ਡੀਸੀ, ਐਸਐਸਪੀ ਸਭ ਲੱਗੇ ਆ। ਅਸੀਂ ਸਭ ਦੇ ਨਾਲ ਆ ਔਰ ਉਦੋਂ ਤੱਕ ਨਾਲ ਆ ਜਦੋਂ ਤੱਕ ਇਹ ਸਮੱਸਿਆ ਖਤਮ ਨਹੀਂ ਹੋ ਜਾਂਦੀ।
ਲੋਕਾਂ ਦੇ ਲਈ, ਡੰਗਰਾਂ ਦੇ ਲਈ ਚਾਰੇ ਦਾ ਕਿੱਥੇ ਕਿੱਥੇ ਪ੍ਰਬੰਧ ਕੀਤਾ ਗਿਆ? ਜੇ ਲੋਕ ਸੰਪਰਕ ਕਰਨਾ ਚਾਹਣ ਤੇ ਕਿੱਥੇ ਤੁਹਾਡੇ ਨਾਲ ਸੰਪਰਕ ਕਰਨ?
ਅਸੀਂ ਮੰਡੀਆਂ ਦੇ ਜਿਹੜੇ ਸ਼ੈੱਡ ਆ, ਅਜਨਾਲੇ ਹਲਕੇ 'ਚ ਜਿੰਨੀਆਂ ਮੰਡੀਆਂ ਉਹਨਾਂ ਦੇ ਸ਼ੈੱਡ ਜਿਹੜੇ ਆ ਉੱਥੇ ਪ੍ਰਬੰਧ ਕੀਤਾ। ਨੌ ਨੌ ਮੰਡੀਆਂ ਦੇ ਵਿੱਚ ਸਾਡੇ ਸ਼ੈੱਡ ਆ, ਉੱਥੇ ਆਪਾਂ ਬੰਦਿਆਂ ਦੇ ਵੀ ਰਹਿਣ ਲਈ ਪ੍ਰਬੰਧ ਕੀਤਾ। ਜਿਹੜੀ ਸਾਡੀ ਸ਼ੂਗਰ ਮਿਲ ਹੈ ਉਹਦੇ ਵਿੱਚ ਪੱਚੀ ਤੀਹ ਏਕੜ ਜਗ੍ਹਾ ਖਾਲੀ ਆ, ਉਹ ਉੱਥੇ ਆਪਾਂ ਡੰਗਰ ਤੇ ਡੰਗਰਾਂ ਦਾ ਖਾਣਾ ਜਿਹੜਾ ਉਹ ਵੀ ਉਹਦਾ ਵੀ ਪ੍ਰਬੰਧ ਕੀਤਾ। ਹਾਂ
ਬਿਲਕੁਲ ਜੀ, ਇਹ ਸੀਗੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ, ਕਿਉਂਕਿ ਇੱਕ ਪਾਸੇ ਕਰਤਾਰਪੁਰ ਸਾਹਿਬ ਹੈ, ਇੱਕ ਪਾਸੇ ਜਿਹੜਾ ਆ ਅ, ਜਿਹੜਾ ਅ, ਬਾਬੇ ਨਾਨਕ ਦੀ ਧਰਤੀ ਆ, ਔਰ ਉਹਨਾਂ ਨੇ ਵੱਲੋਂ ਜਿਹੜੀ ਆ ਵਾਰ-ਵਾਰ ਅ, ਜਿਹੜੀ ਵਾਹਿਗੁਰੂ ਅੱਗੇ ਅਰਦਾਸ ਕੀਤੀ ਜਾ ਰਹੀ ਹੈ ਕਿ ਜਿਹੜਾ ਇਲਾਕਾ ਪੂਰਾ ਪੰਜਾਬ, ਚਾਹੇ ਦੋਵੇਂ ਪੰਜਾਬਾਂ ਦੀ ਉਹਨਾਂ ਨੇ ਸੁੱਖ ਮੰਗੀ ਹੈ, ਚਾਹੇ ਉਹ ਇੱਧਰ ਦਾ ਪੰਜਾਬ ਹੈ, ਚਾਹੇ ਉੱਧਰ ਦਾ ਪੰਜਾਬ ਹੈ, ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਜਿਹੜੇ ਰਾਹੀਂ ਜਿਹੜੀ ਸੁੱਖ ਮੰਗਦੇ ਆ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਜਿਹੜਾ ਇਹ ਪਾਣੀ ਦਾ ਸਤਰ ਜਿਹੜਾ ਘਟੇ ਔਰ ਲੋਕ ਜਿਹੜੇ ਸੁਰੱਖਿਅਤ ਫੇਰ ਵਾਪਸ ਖੁਸ਼ਹਾਲ ਹੋਣ ਔਰ ਆਪਣੇ ਘਰਾਂ ਦੇ ਵਿੱਚ ਵਾਪਸ ਜਾਣ। ਅਜਨਾਲਾ ਤੋਂ ਸ਼ਾਹ ਸ਼ਰਮਾ ਰਿਪੋਰਟ, dainik savera ਟੀਵੀ। ਇਸ ਵੇਲੇ ਗਰਾਊਂਡ ਜ਼ੀਰੋ ਦੀ ਰਿਪੋਰਟ ਆਪਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਬੀਐਸਐਫ ਦੀ ਚੌਂਕੀ ਤੇ ਮੌਜੂਦ ਹੈ, ਜਿਹੜੀ ਬਿਲਕੁਲ ਰਾਵੀ ਦਰਿਆ ਦੇ ਉੱਤੇ ਸਥਿਤ ਹੈ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਜ਼ੀਰੋ ਲਾਈਨ ਭਾਰਤ ਪਾਕ ਸਰਹੱਦ ਹੈ, ਸਾਡੀਆਂ ਤਾਰਾਂ ਨੇ, ਔਰ ਦੂਸਰੇ ਪਾਸੇ ਤਾਰਾਂ ਤੋਂ ਜਿਹੜਾ ਪਾਕਿਸਤਾਨ ਵਾਲੀ ਜਗ੍ਹਾ ਆ। ਗੱਲ ਕਰਦੇ ਹਾਂ, ਇਸ ਵੇਲੇ ਸਾਡੇ ਨਾਲ MLA ਕੁਲਦੀਪ ਸਿੰਘ ਧਾਲੀਵਾਲ ਮੌਜੂਦ ਹੈ। ਸਰ, ਕਿੱਦਾਂ ਦੇ ਮਾਹੌਲ ਹੈ ਇਸ ਵੇਲੇ ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮਾਹੌਲਾਂ ਨੂੰ ਦੇਖ ਕੇ?
ਇਸ ਵੇਲੇ ਆਪਾਂ ਭੈਣੀ ਚੌਂਕੀ ਬਿਲਕੁਲ ਐਂਡ ਦੇ ਉੱਤੇ ਆ। ਆਪਾਂ ਜਿੱਥੇ ਖੜੇ ਆ, ਆਹ ਕੰਡਿਆਂ ਵਾਲੀ ਤਾਰ ਆ, ਉਹ ਸਾਹਮਣੇ ਪਾਕਿਸਤਾਨ ਦੀ ਉਹ ਚੌਕੀ ਹੈ। ਆ ਜਿੰਨੇ ਅੱਗੇ ਰੋਕਿਆ ਤੋੜ ਮੀਲਾਂ ਦੇ ਮੀਲ ਸਾਰਾ ਪਾਕਿਸਤਾਨ, ਪੰਜਾਬ ਜਿਹੜਾ ਉੱਥੇ ਵੀ ਪਾਣੀ ਚਲ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਬੱਲ ਗੁਰੂ ਨਾਨਕ ਸਾਹਿਬ ਸਾਡੀ ਪਹਿਲੀ ਪਾਤਸ਼ਾਹੀ, ਸਾਡੇ ਪਿਤਾ ਨਨਕਾਣਾ ਸਾਹਿਬ ਸਾਹਮਣੇ ਆ, ਇੱਧਰ ਬਾਬਾ ਜੀ ਦਾ ਘਰ, ਇੱਧਰ ਕਰਤਾਰਪੁਰ ਸਾਹਿਬ ਹੈ ਸਾਹਮਣੇ। ਮੇਰੀ ਸਭ ਤੋਂ ਪਹਿਲਾਂ ਤੇ ਗੁਰੂ ਨਾਨਕ ਸਾਹਿਬ ਦੇ ਅਗਾੜੀ ਅਪੀਲ ਹੈ, ਬੇਨਤੀ ਹੈ ਕਿ ਗੁਰੂ ਨਾਨਕ ਸਾਹਿਬ ਤੇਰੇ ਬੱਚੇ ਆ, ਦੋਨਾਂ ਪੰਜਾਬਾਂ ਦੇ ਉੱਤੇ ਬੜੀ ਭੀੜ ਆ ਗਈ ਆ, ਇਹ ਸਭ ਤੇਰੇ ਆ, ਤੇਰੇ ਬੱਚੇ ਆ, ਤੂੰ ਕੁੱਲ ਦਾ ਪਿਤਾ ਆ, ਤੂੰ ਕਿਰਪਾ ਕਰ। ਬੇਵਸ ਹੋ ਗਏ ਆ, ਬਹੁਤ ਮਿਹਨਤਾਂ ਕੀਤੀਆਂ, ਪਰ ਜਿੰਨਾ ਚਿਰ ਤੱਕ ਤੇਰੀ ਕਿਰਪਾ ਨਾ ਹੋਈ ਓਨਾ ਚਿਰ ਤੱਕ ਜਿਹੜੇ ਪਾਣੀ ਤੋਂ ਸਾਡਾ ਛੁਟਕਾਰਾ ਨਹੀਂ ਹੋਣਾ। ਤੇਰੇ ਅੱਗੇ ਬੇਨਤੀ ਹੈ ਕਿ ਦੋਵਾਂ ਪੰਜਾਬਾਂ ਦੇ ਕਿਸਾਨਾਂ, ਮਜ਼ਦੂਰਾਂ, ਗਰੀਬਾਂ ਤੇ ਮਿਹਰ ਭਰਿਆ ਹੱਥ ਰੱਖ। ਦੋਵਾਂ ਦੀ ਫਸਲਾਂ ਦੇ ਮੀਲਾਂ ਦੇ ਮੀਲ ਝੋਨਾ ਖਰਾਬ ਹੋ ਗਿਆ, ਉਧਰ ਦੇ ਪਾਕਿਸਤਾਨ ਚ ਵੀ ਤੇ ਆਪਣੇ ਪੰਜਾਬ ਚ ਵੀ, ਉਧਰ ਦੇ ਪੰਜਾਬ, ਦੋਵੇਂ ਪੰਜਾਬ ਬਰਬਾਦ ਹੋਣ ਦੇ ਕੰਢੇ ਤੇ ਆ ਗਏ ਸਰ।
Dhaliwal ਸਾਹਿਬ, ਦੇਖ ਰਹੇ ਹਾਂ ਆਪਾਂ, ਦੇਖੋ ਕਿ ਆਪਣਾ ਅਜੇ ਫਿਰ ਵੀ ਬਚਾਅ ਆ ਤੁਸੀਂ ਬੰਨ ਕਰਕੇ, ਉਧਰ ਦੂਰ ਦੂਰ ਤੱਕ ਪਾਕਿਸਤਾਨ 'ਚ ਪਾਣੀ ਹੀ ਪਾਣੀ, ਜਿੱਥੋਂ ਤੱਕ ਨਜ਼ਰ ਜਾਂਦੀ ਹੈ ਪਾਣੀ ਦਿਖਾਈ ਦੇ ਰਿਹਾ।
ਮੈਂ ਤੁਹਾਨੂੰ ਦੱਸ ਰਿਹਾ ਵੀ ਦੇਖੋ ਕਿੱਥੇ ਪਾਣੀ ਪਾਣੀ ਦਿਸ ਰਿਹਾ ਪਾਕਿਸਤਾਨ ਦੇ ਵਿੱਚ। ਉਧਰ ਦੀ ਤੁਸੀਂ ਵੀ ਰੁੜ ਗਈ, ਸਭ ਕੁਝ ਰੁੜ ਗਿਆ, ਔਰ ਪਹਿਲੀ ਵਾਰ ਇੱਥੇ ਪਾਣੀ ਆਇਆ। ਮੈਂ ਤਾਂ ਹੀ ਬਾਬੇ ਨਾਨਕ ਦੇ ਚਰਨਾਂ 'ਚ ਅਰਦਾਸ ਕਰ ਰਿਹਾ ਕਿ ਬਾਬਾ ਨਾਨਕ ਹੀ ਸਾਡੀ ਬਾਂਹ ਫੜ ਸਕਦਾ, ਉਹੀ ਸਾਨੂੰ ਬਲ ਦੇ ਸਕਦਾ, ਉਹੀ ਸਾਡੇ ਤੇ ਕਿਰਪਾ ਕਰ ਸਕਦਾ, ਉਹੀ ਕਿਰਪਾ ਕਰੂਗਾ। ਉਹਦੀ ਕਿਰਪਾ ਹੋਈ ਤਾਂ ਸਾਡਾ ਸਭ ਕੁਝ ਠੀਕ ਹੋਣਾ। ਦੋਵੇਂ ਪੰਜਾਬ ਠੀਕ ਹੋਣੇ ਚਾਹੀਦੇ ਆ, ਦੋਵੇਂ ਪੰਜਾਬ, ਦੋਵੇਂ ਦੇਸ਼ ਬਾਬੇ ਨਾਨਕ ਦੇ ਆ। ਇਸ ਕਰਕੇ ਬਾਬੇ ਨਾਨਕ ਦੇ ਅੱਗੇ ਅਰਦਾਸ ਕਰਨ ਆਇਆ ਅਖੀਰ ਦੇ ਵਿੱਚ ਆ। ਅੱਗੇ ਪਾਕਿਸਤਾਨ ਸਾਡੇ ਪੰਜਾਬੀ ਵਿਚਾਰੇ ਉਹ ਜਦ ਕੋਈ ਫਸਲ ਨਜ਼ਰ ਨਹੀਂ ਆ ਰਹੀ, ਸਭ ਪਾਸੇ ਪਾਣੀ ਪਾਣੀ ਹੋ ਗਿਆ।
ਮਨ ਸਾਹਿਬ, ਦੇਖ ਰਹੇ ਆਪਾਂ ਕਿ ਅ, ਸਾਹਮਣੇ ਤੁਸੀਂ ਦੇਖੋ ਬੀਐਸਐਫ ਆਪਣੇ ਜਵਾਨ ਅਜੇ ਵੀ ਡਟੇ। ਜੇਕਰ ਉਹਨਾਂ ਦੀ ਚੌਂਕੀ ਦੀ ਗੱਲ ਕਰੀਏ ਤੇ ਉੱਥੇ ਕੋਈ ਦਿਖਾਈ ਨਹੀਂ ਦੇ ਰਿਹਾ।
ਕੋਈ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਉੱਥੇ ਤੁਸੀਂ ਬੰਦ ਨਹੀਂ, ਉਹ ਡਰਦੇ ਪਿੱਛੇ ਚਲੇ ਗਏ ਵਿਚਾਰੇ, ਕਿਉਂਕਿ ਉਹ ਉੱਥੇ ਕੋਈ ਉਹਨਾਂ ਦੀ ਸੇਫਟੀ ਨਹੀਂ ਹੈ। ਆਪਣੇ ਜਵਾਨ ਤੇ ਦੇਖੋ ਇੱਥੇ ਵੀ ਖੜੇ ਆ, ਉੱਥੇ ਵੀ ਖੜੇ ਆ, ਹਰ ਚੌਂਕੀ ਤੇ ਖੜੇ ਆ ਵਿਚਾਰੇ ਆਪਣੇ ਬੀਐਸਐਫ ਵਾਲੇ, ਪਰ ਉੱਧਰ ਵਿਚਾਰਿਆਂ ਦਾ ਹੈ ਨਹੀਂ ਇੰਨਾ। ਸੋ ਆਪਾਂ ਅਰਦਾਸ ਕਰ ਸਕਦੇ ਹਾਂ, ਸਭ ਨੂੰ ਮਿਲ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਗੁਰੂ ਨਾਨਕ ਸਾਹਿਬ ਸਾਰੇ ਦੋਵਾਂ ਪੰਜਾਬਾਂ ਦੇ ਉੱਤੇ ਕਿਰਪਾ
ਹਲਕੇ ਦੇ ਕੀ ਇਸ ਵੇਲੇ ਹਾਲਾਤ, ਮੌਜੂਦਾ ਹਾਲਾਤਾਂ ਦੀ ਗੱਲ, ਟੋਟਲ ਕਿੰਨੇ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ ਔਰ ਹੁਣ ਤੱਕ ਜਿਹੜਾ ਹੈ ਕੀ ਪ੍ਰਬੰਧ ਨੇ?
ਦੇ। ਹਾਲਾਤ ਕਰੀਬ ਚਾਲੀ ਪਰਿਵਾਰ, ਚਾਲੀ ਪਿੰਡ ਜਿਹੜੇ ਪ੍ਰਭਾਵਿਤ ਹੋ ਗਏ ਆ। ਪ੍ਰਬੰਧ ਕੀਤੇ ਸਾਰੇ ਹੀ। ਪਿੱਛੋਂ ਪਾਣੀ ਅਜੇ ਬਹੁਤ ਆ ਰਿਹਾ, ਪਾਣੀ ਹੋਰ ਪਿੰਡਾਂ 'ਚ ਵੀ ਸ਼ਾਮ ਤੱਕ ਜਾ ਸਕਦਾ। ਇੱਕ ਤਾਂ ਸਭ ਪਿੰਡਾਂ ਵਾਲਿਆਂ ਨੂੰ ਬੇਨਤੀ ਆ ਕਿ ਸੇਫ ਜਗ੍ਹਾ ਤੇ ਵਾਪਸ ਆ ਜਾਓ, ਅਸੀਂ ਪ੍ਰਬੰਧ ਕੀਤੇ ਆ, ਸਾਰੇ ਵਾਪਸ ਆਓ। ਬੇੜੀਆਂ ਲਾਈਆਂ ਬਹੁਤ, ਜ਼ਿਆਦਾਤਰ ਪ੍ਰੋਬਲਮ ਜਿਹੜੀ ਰਮਦਾਸ ਏਰੀਏ ਦੇ ਵਿੱਚ ਹੈ, ਇੱਧਰ ਤੇ ਹੈ ਨਹੀਂ ਕੋਈ, ਆਪਣੇ ਸਭ ਸਿੰਘ ਨਿਕਲ ਆਏ ਬਾਹਰ।
ਤੇ ਉੱਥੇ ਆ, ਉੱਥੇ ਸਭ ਨੂੰ ਬੇਨਤੀ ਹੈ ਕਿ ਜਾਂ ਸੁਰੱਖਿਅਤ ਜਗ੍ਹਾ ਤੇ ਆ ਜਾਓ। ਸਮਝ ਗਏ ਗੱਲ? ਅਸੀਂ ਹਰ ਹੈਲਪ ਕਰਾਂਗੇ। ਮੁੱਖ ਮੰਤਰੀ ਸਾਹਿਬ ਨੇ ਬਹੁਤ ਸਖਤ ਹਦਾਇਤਾਂ ਕੀਤੀਆਂ, ਸਾਰੇ ਅਫਸਰ ਵੀ ਉੱਥੇ ਲੱਗੇ, ਡੀਸੀ, ਐਸਐਸਪੀ ਸਭ ਲੱਗੇ ਆ। ਅਸੀਂ ਸਭ ਦੇ ਨਾਲ ਆ ਔਰ ਉਦੋਂ ਤੱਕ ਨਾਲ ਆ ਜਦੋਂ ਤੱਕ ਇਹ ਸਮੱਸਿਆ ਖਤਮ ਨਹੀਂ ਹੋ ਜਾਂਦੀ।
ਲੋਕਾਂ ਦੇ ਲਈ, ਡੰਗਰਾਂ ਦੇ ਲਈ ਚਾਰੇ ਦਾ ਕਿੱਥੇ ਕਿੱਥੇ ਪ੍ਰਬੰਧ ਕੀਤਾ ਗਿਆ? ਜੇ ਲੋਕ ਸੰਪਰਕ ਕਰਨਾ ਚਾਹਣ ਤੇ ਕਿੱਥੇ ਤੁਹਾਡੇ ਨਾਲ ਸੰਪਰਕ ਕਰਨ?
ਅਸੀਂ ਮੰਡੀਆਂ ਦੇ ਜਿਹੜੇ ਸ਼ੈੱਡ ਆ, ਅਜਨਾਲੇ ਹਲਕੇ 'ਚ ਜਿੰਨੀਆਂ ਮੰਡੀਆਂ, ਉਹਨਾਂ ਦੇ ਸ਼ੈੱਡ ਜਿਹੜੇ ਆ ਉੱਥੇ ਪ੍ਰਬੰਧ ਕੀਤਾ। ਨੌ ਨੌ ਮੰਡੀਆਂ ਦੇ ਵਿੱਚ ਸਾਡੇ ਸ਼ੈੱਡ ਆ, ਉੱਥੇ ਆਪਾਂ ਬੰਦਿਆਂ ਦੇ ਵੀ ਰਹਿਣ ਲਈ ਪ੍ਰਬੰਧ ਕੀਤਾ। ਜਿਹੜੀ ਸਾਡੀ ਸ਼ੂਗਰ ਮਿਲ ਹੈ, ਉਹਦੇ ਵਿੱਚ ਪੱਚੀ ਤੀਹ ਏਕੜ ਜਗ੍ਹਾ ਖਾਲੀ ਆ, ਉਹ ਉੱਥੇ ਆਪਾਂ ਡੰਗਰ ਤੇ ਡੰਗਰਾਂ ਦਾ ਖਾਣਾ ਜਿਹੜਾ ਉਹ ਵੀ ਉਹਦਾ ਵੀ ਪ੍ਰਬੰਧ ਕੀਤਾ। ਹਾਂ।
ਬਿਲਕੁਲ ਜੀ, ਇਹ ਸੀਗੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ, ਕਿਉਂਕਿ ਇੱਕ ਪਾਸੇ ਕਰਤਾਰਪੁਰ ਸਾਹਿਬ ਹੈ, ਇੱਕ ਪਾਸੇ ਜਿਹੜਾ ਆ ਅ, ਜਿਹੜਾ ਅ, ਬਾਬੇ ਨਾਨਕ ਦੀ ਧਰਤੀ ਆ, ਔਰ ਉਹਨਾਂ ਨੇ ਵੱਲੋਂ ਜਿਹੜੀ ਆ ਵਾਰ-ਵਾਰ ਅ, ਜਿਹੜੀ ਵਾਹਿਗੁਰੂ ਅੱਗੇ ਅਰਦਾਸ ਕੀਤੀ ਜਾ ਰਹੀ ਹੈ ਕਿ ਜਿਹੜਾ ਇਲਾਕਾ ਪੂਰਾ ਪੰਜਾਬ, ਚਾਹੇ ਦੋਵੇਂ ਪੰਜਾਬਾਂ ਦੀ ਉਹਨਾਂ ਨੇ ਸੁੱਖ ਮੰਗੀ ਹੈ, ਚਾਹੇ ਉਹ ਇੱਧਰ ਦਾ ਪੰਜਾਬ ਹੈ, ਚਾਹੇ ਉੱਧਰ ਦਾ ਪੰਜਾਬ ਹੈ, ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਜਿਹੜੇ ਰਾਹੀਂ ਜਿਹੜੀ ਸੁੱਖ ਮੰਗਦੇ ਆ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਜਿਹੜਾ ਇਹ ਪਾਣੀ ਦਾ ਸਤਰ ਜਿਹੜਾ ਘਟੇ ਔਰ ਲੋਕ ਜਿਹੜੇ ਸੁਰੱਖਿਅਤ ਫੇਰ ਵਾਪਸ ਖੁਸ਼ਹਾਲ ਹੋਣ ਔਰ ਆਪਣੇ ਘਰਾਂ ਦੇ ਵਿੱਚ ਵਾਪਸ ਜਾਣ। ਅਜਨਾਲਾ ਤੋਂ ਸ਼ਾਹ ਸ਼ਰਮਾ ਰਿਪੋਰਟ, dainik savera ਟੀਵੀ।